ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ Dibrugarh Jail ਤੋਂ 16 ਤਰੀਕ ਨੂੰ ਕੁਛ ਘਟਨਾ ਵਾਪਰੀ ਤੇ ਉਦੋਂ ਬਾਅਦ ਵਿੱਚ ਉਹਨਾਂ ਨੇ 17 ਤਰੀਕ ਨੂੰ ਕੁਛ ਭੁੱਖ ਹੜਤਾਲ ਰੱਖੀ ਉੱਥੇ। ਉਹਨਾਂ ਨੇ 16 ਤੋਂ ਹੀ ਉਹਨਾਂ ਨੇ ਭੁੱਖ ਹੜਤਾਲ ਰੱਖੀ ਵੀ ਸਾਡੇ ਨਾਲ ਇਹ ਜ਼ਿਆਦਤੀਆਂ ਹੋ ਰਹੀਆਂ। ਤੇ ਉਦੋਂ ਬਾਅਦ ਚ ਅਸੀਂ ਫਿਰ 22 ਤਰੀਕ, 20 ਤਰੀਕ ਨੂੰ ਅਸੀਂ ਡੀਸੀ ਨੂੰ ਵੀ ਮਿਲੇ ਸੀ, ਉਹਨਾਂ ਨੂੰ ਵੀ ਇੱਕ ਐਪਲੀਕੇਸ਼ਨ ਦਿੱਤੀ ਸੀ ਇਸ ਮਾਮਲੇ 'ਚ। ਤੇ ਮੁੜ ਕੇ ਫਿਰ 22 ਤਰੀਕ ਨੂੰ ਅਸੀਂ ਫਿਰ ਇੱਥੇ ਅਕਾਲ ਤਖਤ 'ਤੇ ਅਰਦਾਸ ਕਰਕੇ ਇੱਥੇ ਮੋਰਚਾ ਲਾਇਆ ਤੇ ਅਸੀਂ ਵੀ 22 ਤਰੀਕ ਤੋਂ ਭੁੱਖ ਹੜਤਾਲ 'ਤੇ ਹਾਂ। ਤੇ ਜਿਹੜੇ ਹੁਣ ਅੱਜ ਨਵੀਂ ਇੱਕ ਖਬਰ ਸੁਣ ਰਹੇ ਹਾਂ ਅਸੀਂ ਕਿ ਉਹ ਜੇਲ੍ਹ ਸੁਪਰਡੈਂਟ ਨੂੰ ਉਹਨੂੰ ਅਰੈਸਟ ਕੀਤਾ।
ਜੇਲ੍ਹ 'ਚ ਫੜਿਆ ਗਿਆ।
ਤੇ ਇਹ ਚੀਜ਼ ਹੈ ਕਿ ਅਸੀਂ ਸੋਚ ਰਹੇ ਹਾਂ ਕਿ ਜੇ ਬਾਈ ਚਾਂਸ 16 ਤਰੀਕ ਨੂੰ ਇਹ ਵਾਕਿਆ ਹੋਇਆ ਸੀ ਤੇ ਜੇ ਜੇਲ੍ਹ ਸੁਪਰਡੈਂਟ ਦੀ ਗਲਤੀ ਤੇ 17 ਨੂੰ 18 ਨੂੰ ਉਹਨੂੰ ਕਿਉਂ ਨਹੀਂ ਅਰੈਸਟ ਕੀਤਾ ਗਿਆ? ਇਹ ਹੁਣ ਕੋਈ ਨਵੀਂ ਕਹਾਣੀ ਬਣਾ ਕੇ ਉਹਨੂੰ ਅੱਜ ਕੋਈ ਹੋਰ ਪਾਸੇ ਨੂੰ ਮੋੜ ਕੇ ਤੇ ਫਿਰ ਅੱਜ 24 ਤੇ ਅੱਜ ਕਿੰਨੇ ਦਿਨ ਹੋ ਗਏ ਆ, 8 ਤਰੀਕ ਹੋ ਗਈ ਹੈ। ਇੰਨੇ ਦਿਨ ਬਾਅਦ ਚ ਕਿਉਂ ਉਹਨੂੰ ਅਰੈਸਟ ਕੀਤਾ ਗਿਆ? ਕਿਉਂਕਿ ਇਹ ਉਹਨਾਂ ਨੂੰ ਉਹਨਾਂ ਨਾਲ ਮਿਲੇ ਹੋਣ ਦਾ ਜਾਂ ਕੋਈ ਇਹੋ ਜਿਹੀਆਂ ਗੱਲਾਂ ਬਣਾ ਕੇ ਤੇ ਕੋਈ ਉਹਨਾਂ ਨੂੰ ਫਸਾਉਣ ਦਾ ਚੱਕਰ ਆ ਜੀ।
ਤੁਸੀਂ ਇਹਨੂੰ ਵੇਖਦੇ ਕਿਵੇਂ ਹੋ ਕਿ ਇਹ ਪਹਿਲੋਂ ਕੈਮਰੇ ਲਾਉਣੇ, ਕੈਮਰੇ ਲਾਉਣ ਤੋਂ ਬਾਅਦ ਵਿੱਚ ਸੁਪਰਡੈਂਟ ਦੀ ਮਿਲੀ ਭੁਗਤ ਕਰਕੇ ਉਹਨੂੰ ਫੜ ਲੈਣਾ?
ਇਹ ਇੱਕ ਕੋਈ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਜੀ ਕੋਈ।
ਇਹਦੇ ਨਾਲ ਤੁਹਾਨੂੰ ਕੋਈ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਬਰੂਗੜ੍ਹ ਜਿਹੜੇ ਨੌਜਵਾਨ ਬੈਠੇ ਆ, ਉਹਨਾਂ ਦੀ ਜੇਲ੍ਹ ਤਬਦੀਲੀਆਂ 'ਚ ਕੋਈ ਰੁਕਾਵਟ ਬਣੂਗੀ ਜਾਂ ਨਹੀਂ ਬਣੂਗੀ ਇਹ ਚੀਜ਼?
ਨਹੀਂ, ਚਲੋ ਇਹ ਤਾਂ ਸਮਾਂ ਹੀ ਦੱਸੇਗਾ ਕਿ ਰੁਕਾਵਟ ਬਣਦੀ ਜਾਂ ਨਹੀਂ ਬਣਦੀ, ਪਰ ਇੱਕ ਬਹੁਤ ਗਲਤ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ ਲੱਗਦਾ।
ਤੇ ਹੁਣ ਕੋਈ ਸਰਕਾਰ ਨਾਲ ਜਾਂ ਤੁਹਾਡੀ ਜਾਂ ਸਿੰਘ ਸਾਹਿਬ ਨੂੰ ਤੁਸੀਂ ਮਿਲੇ ਸੀ, ਕਮੇਟੀ ਬਣੀ ਹੋਈ ਹੈ, ਕੋਈ ਗੱਲਬਾਤ ਚੱਲੀ ਅੱਗੇ?
ਨਹੀਂ ਜੀ, ਉਦੋਂ ਅਸੀਂ ਦੋ ਤਿੰਨ ਦਿਨ ਪਹਿਲਾਂ ਮਿਲੇ ਸੀ, ਉਹਨਾਂ ਨੇ ਉਦੋਂ ਬਾਅਦ 'ਚ ਕਮੇਟੀ ਬਣਾਈ ਹੈ ਜੀ। ਉਦੋਂ ਬਾਅਦ 'ਚ ਤੇ ਅਸੀਂ ਦੁਬਾਰਾ ਉਹਨਾਂ ਨੂੰ ਪੁੱਛਿਆ ਨਹੀਂ ਵੀ ਕਿੱਧਰ ਨੂੰ ਕੀ ਕਾਰਵਾਈ ਹੋ, ਕੀ ਕਿੱਧਰ ਨੂੰ ਪਹੁੰਚ ਰਿਹਾ ਕੰਮ ਜਾਂ ਅੱਗੇ ਵਧਿਆ ਕੁਛ ਜਾਂ ਕੀ ਡਿਊਟੀ ਲੱਗੀ। ਹੁਣ ਅਸੀਂ ਤਾਂ ਉਹਨਾਂ 'ਤੇ ਹੀ ਬੈਠੇ ਹਾਂ ਕਿ ਉਹ ਕੀ ਫੈਸਲਾ ਲੈਂਦੇ ਆ।
ਸਰਕਾਰ ਦਾ ਕੋਈ ਨੁਮਾਇੰਦਾ ਤੁਹਾਨੂੰ ਮਿਲਣ ਵਾਸਤੇ ਇੱਥੇ?
ਨਹੀਂ ਨਹੀਂ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸਾਨੂੰ ਮਿਲਣ ਵਾਸਤੇ ਆਇਆ।
ਜਿਹੜੀ ਪੰਜ ਮੈਂਬਰੀ ਸਿੰਘ ਸਾਹਿਬ ਨੇ ਕਮੇਟੀ ਬਣਾਈ ਆ, ਉਹਨਾਂ ਚੋਂ ਕੋਈ ਮਿਲਣ ਵਾਸਤੇ ਤੁਹਾਨੂੰ ਇੱਥੇ ਪਹੁੰਚਿਆ ਜਾਂ ਕੋਈ ਗੱਲਬਾਤ ਚੱਲੀ ਤੁਹਾਡੀ ਉਹਨਾਂ ਨਾਲ?
ਹਾਂ, ਨਹੀਂ, ਉਹ ਨਹੀਂ। ਕੱਲ੍ਹ ਵੈਸੇ ਜਾਂਦੇ ਜਾਂਦੇ ਸੁਖਪ੍ਰੀਤ ਉਦੋਂ ਕੇ ਸਾਨੂੰ ਡਾਕਟਰ ਸਾਹਿਬ ਮਿਲ ਕੇ ਗਏ ਸੀ ਤੇ ਉਹ ਕਹਿੰਦੇ ਸੀ ਮੈਂ ਜਾ ਰਿਹਾ। ਉਦੋਂ ਬਾਅਦ 'ਚ ਸਾਡੀ ਕੋਈ ਗੱਲ ਨਹੀਂ ਹੋਈ ਵੀ ਕੀ ਉਹਨਾਂ ਨੇ ਅੱਗੇ ਕੀ ਰਣਨੀਤੀ ਉਹਦੀ।